ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਆਪਣੇ ਚੈਨਲ ਤੇ ਤੁਹਾਡਾ ਸਵਾਗਤ ਹੈ। ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਹੋਵੋਗੇ। ਕੱਲ ਰਾਤ ਜੀ ਆਪਾਂ ਚੰਡੀਗੜ੍ਹ ਤੋਂ ਵਾਪਸ ਆ ਗਏ ਸੀਗੇ ਤੇ ਆਉਂਦਿਆਂ ਨੂੰ ਹਨਾ ਕੁਝ ਕੱਪੜੇ ਆਪਣੇ ਧੋਣ ਵਾਲੇ ਰਹਿ ਗਏ ਸੀਗੇ। ਉਦਣ ਕੁਝ ਸ਼ਾਮ ਨੂੰ ਧੋਤੇ ਸੀ ਆਪਾਂ ਨੇ ਤੇ ਅੱਜ ਕੱਪੜਿਆਂ ਦਾ ਦੇਖੋ ਢੇਰ ਲੱਗ ਗਏ ਨੇ, ਦੇਖੋ ਕਿੰਨੇ। ਤੇ ਕਿਉਂਕਿ ਤਾਰ ਤੇ ਸੁੱਕਣੇ ਪਾਉਣ ਨੂੰ ਵੀ ਜਗ੍ਹਾ ਨਹੀਂ ਸੀ, ਕੁਝ ਸਟੈਂਡ ਤੇ ਪਾਏ ਮੈਂ, ਕੁਝ ਹਜੇ ਮਸ਼ੀਨ 'ਚ ਪਏ ਨੇ। ਅੱਜ ਮੇਰੀ ਸਾਰੀ ਦਿਹਾੜੀ ਹਨਾ ਸਾਫ਼ ਸਫਾਈਆਂ ਤੇ ਕੱਪੜਿਆਂ ਤੇ ਲੰਘੀ ਹੈ, ਕਿਉਂਕਿ ਜਦੋਂ ਆਪਾਂ ਕਿਤੇ ਚਲੇ ਜਾਂਦੇ ਆ ਤੇ ਉਦੋਂ ਫਿਰ ਘਰ ਵੀ ਮਗਰੋਂ ਉਦਾਸ ਹੋ ਜਾਂਦਾ ਹਨਾ। ਸਾਰੀਆਂ ਸਫਾਈਆਂ ਵਗੈਰਾ ਕਰਨ ਵਾਲੀਆਂ ਪਈਆਂ ਸੀਗੀਆਂ, ਰਾਤ ਲੱਗ ਗਈ ਆਪਾਂ ਨੂੰ। ਤੇ ਫਿਰ ਉਦਣ ਆਪਾਂ ਸੁਨੇਹਾ ਚਲੇ ਗਏ ਸੀ, ਉਹਦੇ ਵੀ ਆਪਾਂ ਤੋਂ ਸਫਾਈਆਂ ਵਗੈਰਾ ਨਹੀਂ ਕਰਕੇ ਜਾਈਆਂ ਗਈਆਂ ਤੇ ਇੱਕ ਦਿਨ ਵਿਚਾਲੇ ਲੰਘ ਗਿਆ। ਤੇ ਤਾਂ ਕਰਕੇ ਅੱਜ ਮੇਰਾ ਸਾਰਾ ਦਿਨ ਸਫਾਈ ਦੇ ਵਿੱਚ ਹੀ ਲੱਗਿਆ ਤੇ ਕੱਪੜਿਆਂ ਦੇ ਵਿੱਚ। ਹੁਣ ਆਪਾਂ ਇਹਨਾਂ ਨੂੰ ਲਾਹ ਕੇ ਹਨਾ ਤਾਰ ਤੋਂ ਰੱਖ ਦਿੰਨੇ ਹੈਗੇ, ਫਿਰ ਤਹਿਾਂ ਲਗਾਵਾਂਗੇ। ਜਿਹੜੇ ਪ੍ਰੈਸ ਕਰਨ ਵਾਲੇ ਹੋਣਗੇ ਅਲੱਗ ਕੱਢ ਦਾਂਗੇ, ਜਿਹੜੇ ਨਿਊ ਨੇ ਹਨਾ। ਪ੍ਰੈਸ ਵਾਲੇ ਟੇਬਲ ਤੇ ਰੱਖ ਦਿੰਨੇ ਆ। ਫੇਰ ਸਾਂਭਾਂਗੇ ਜੀ ਇਹਨਾਂ ਨੂੰ। ਹੋਰ ਕਰ ਲਈਏ ਪਹਿਲਾਂ ਕੰਮ ਧੰਦੇ, ਕੁਛ ਮੇਰੇ ਹਜੇ ਮਸ਼ੀਨ 'ਚ ਪਏ ਨੇ ਹਨਾ, ਟੂਟੀ ਚੱਲੀ ਜਾਂਦੀ ਹੈ ਹਾਲੀ। ਇੱਧਰ ਗੱਚਕ ਖਾਣ ਲੱਗੇ ਪਏ ਆ ਬੱਚਿਆਂ ਵਾਂਗੂ। ਤੇ ਲਓ ਜੀ, ਇੱਧਰ ਇੱਕ ਆਪਾਂ ਨੂੰ ਹੋਰ ਖਰਚਾ ਖੜਾ ਹੋ ਗਿਆ। ਤੇ ਖਰਚਾ ਹੈਗਾ ਜੀ ਆਪਣਾ ਫਿਲਟਰ ਆ ਜਿਹੜਾ ਉਹ ਖਰਾਬ ਹੋ ਗਿਆ ਤੇ ਪਾਣੀ ਫਿਲਟਰ ਨਹੀਂ ਕਰ ਰਿਹਾ ਹੈਗਾ, ਤੇ ਇਹ ਹੁਣ ਆਪਾਂ ਨੂੰ ਨਿਊ ਲਵਾਉਣਾ ਪਊਗਾ। ਤੇ ਅੱਜ ਹੈਗਾ ਸੀ ਸ਼ਨੀਵਾਰ ਦਾ ਦਿਨ ਤੇ ਅੱਜ ਆਪਾਂ ਫਿਲਟਰ ਨਹੀਂ ਲਵਾਇਆ ਹਨਾ, ਉਹਦੇ ਵਿੱਚ ਵੀ ਲੋਹਾ ਹੀ ਹੁੰਦਾ ਇੱਕ, ਤੇ ਵੀ ਆਪਾਂ ਸ਼ਨੀਵਾਰ ਵਾਲੇ ਦਿਨ ਲੋਹਾ ਨਹੀਂ ਖਰੀਦ ਕੇ ਲੈ ਕੇ ਆਉਂਦੇਗੇ, ਤਾਂ ਕਰਕੇ ਅੱਜ ਦਾ ਦਿਨ ਆਪਾਂ ਫਿਲਟਰ ਨਹੀਂ ਲਵਾਇਆ। ਇਸ ਕਰਕੇ ਆਪਾਂ ਅੱਜ ਬੋਤਲਾਂ ਲੈ ਕੇ ਆਏ ਆ ਪਾਣੀ ਦੀਆਂ ਤੇ ਕੱਲ ਨੂੰ ਫਿਲਟਰ ਲਵਾਵਾਂਗੇ। ਅੱਜ ਉਹਨੂੰ ਕਿਹਾ ਇਹ ਸੀਗੇ ਤੇ ਕੱਲ ਨੂੰ ਉਹ ਲਾ ਜਾਊਗਾ। ਤੇ ਆਪਾਂ ਇੱਕ ਇਹ ਪੇਟੀ ਕਹਿ ਦੋ ਬੇਸ਼ੱਕ ਆਪਾਂ 15-16 ਬੋਤਲਾਂ ਨੇ ਇਹ, ਤੇ ਇਹ ਆਪਾਂ ਪਾਣੀ ਦੀਆਂ ਲੈ ਆਏ ਤੇ ਕੱਲ ਤੱਕ ਆਪਣਾ ਲੰਘ ਜਾਊਗਾ ਹਨਾ ਟਾਈਮ, ਤੇ ਕੱਲ ਨੂੰ ਤਾਂ ਆਪਾਂ ਲਵਾ ਹੀ ਲਵਾਂਗੇ ਫਿਲਟਰ। ਖਰਚਿਆਂ ਦੇ ਵਿੱਚ ਹਨਾ ਹੋਰ ਖਰਚਾ ਨਿਕਲ ਆਉਂਦਾ ਕੋਈ ਨਾ ਕੋਈ।
ਛਿੱਲਣੇ ਔਖੇ ਹੈਗੇ ਇਹ, ਜਾਂ ਤਾਂ ਫਿਰ ਆਲੂ ਛਿੱਲਣੀ ਹੁੰਦੀ ਹੈ ਜਿਵੇਂ ਆਪਣੇ ਹਨਾ, ਉਹਦੇ ਨਾਲ ਛਿੱਲ ਲਈ, ਮੈਨੂੰ ਲੱਗਦਾ ਉਹਦੇ ਨਾਲ ਵਧੀਆ ਛਿੱਲੇ ਜਾਣ। ਅੱਜ ਫੇਰ ਹਵਾ ਬਹੁਤ ਚੱਲ ਰਹੀ ਹੈ। ਹੁਣ ਬਸ ਉਹੀ ਖੁਸ਼ਕ ਜਿਹੇ ਦਿਨ ਹੋਏ ਪਏ ਨੇ। ਖੁਸ਼ਕ ਜਿਹੀ ਹਵਾ ਆ ਗਈ, ਬੁੱਲ ਜੇ ਫਟੀ ਜਾਂਦੇ ਨੇ ਹਵਾ ਨਾਲ, ਹੋਰ ਹੀ ਅਜੀਬ ਜਿਹੀ ਹਵਾ ਹੁੰਦੀ ਆ ਹੁਣ। ਇਹ ਹਵਾ ਦੇ ਨਾਲ ਹੀ ਬਸ ਹੁਣ ਠੰਡ ਵਧੂਗੀ। ਜੇ ਛਿੱਲੇ ਤੋਂ ਬਿਨਾਂ ਖਾ ਲਓ ਇਸ ਤਰ੍ਹਾਂ ਵਧੀਆ ਨਹੀਂ ਹੈਗੇ ਛਿਲਕਿਆਂ ਦੇ ਨਾਲ। ਛਿੱਲ ਕੇ ਮੈਨੂੰ ਤਾਂ ਲੱਗਦਾ ਅੱਧਾ ਸੇਬ ਕੱਟਿਆ ਜਾਂਦਾ ਹੈ। ਤੁਸੀਂ ਵੀ ਦੱਸਿਓ ਹਨਾ, ਕੌਣ ਕੌਣ ਸੇਬ ਦੇ ਇਸ ਤਰ੍ਹਾਂ ਛਿਲਕੇ ਲਾਹ ਕੇ ਖਾਂਦੇ ਆ ਕਿ ਛਿਲਕਿਆਂ ਸਮੇਤ ਖਾਂਦੇ ਹੋ? ਲਸਣ ਟਾਈਮ ਲੱਗ ਜਾਂਦਾ ਹਨਾ ਛਿੱਲਣ ਨੂੰ। ਲਓ ਜੀ, ਆਪਾਂ ਮੂੰਗੀ ਦੀ ਦਾਲ ਬਣਾਵਾਂਗੇ, ਕਿਉਂਕਿ ਸਵੇਰੇ ਅੱਜ ਮੈਂ ਨਾ ਦਾਲ ਸਬਜ਼ੀ ਕੋਈ ਨਹੀਂ ਬਣਾਈ ਸੀਗੀ ਤੇ ਪਰੌਂਠੇ ਬਣਾ ਲਏ ਸੀਗੇ, ਕਿਉਂਕਿ ਕੱਲ੍ਹ ਆਪਾਂ ਉੱਥੋਂ ਆਏ ਕਰਕੇ ਨਾ ਹੋਰ ਹੀ ਥਕੇਵਾਂ ਜਿਹਾ ਹੋਇਆ ਪਿਆ ਸੀ। ਬਸ ਅੱਜ ਝਾੜੂ ਪੋਚਿਆਂ ਦੇ, ਇਹੋ ਜਿਹੇ ਕੱਪੜੇ ਲੀੜੇ ਦੇ ਕੰਮ ਹੀ ਕਰੇ ਨੇ ਸਾਰੇ। ਤੇ ਹੁਣ ਆਪਾਂ ਮੂੰਗੀ ਦੀ ਦਾਲ ਬਣਾਵਾਂਗੇ। ਰੋਜ਼ ਦਾਲਾਂ ਦਾ ਵੀ ਹਨਾ ਉਹੀ ਹੈ, ਕਾਹਦੀ ਬਣਾਈਏ। ਤੇ ਬਸ ਉਹਦੇ ਵਾਸਤੇ ਆਪਾਂ ਪਿਆਜ਼ ਚੀਰ ਲਏ ਨੇ, ਟਮਾਟਰ ਚੀਰ ਲਏ ਨੇ, ਵਧੀਆ ਬਣਾ ਲਾਂਗੇ ਹਨਾ ਤੜਕਾ ਜਿਹਾ ਲਾ ਕੇ। ਵਧੀਆ ਬਣਦੀ ਹੈ ਮੂੰਗੀ ਦਾਲ ਵੀ, ਬਹੁਤ ਟੇਸਟੀ ਲੱਗਦੀ ਆ। ਸਾਡੇ ਬੱਚੇ ਤਾਂ ਚੂਰੀ ਚਾਰੀ ਕੁੱਟ ਕੇ ਬਹੁਤ ਵਧੀਆ ਪਸੰਦ ਕਰਦੇ ਆ ਮੂੰਗੀ ਦੀ ਦਾਲ ਨੂੰ। ਲਓ, ਆਪਾਂ ਹੁਣ ਆਹ ਬਣਾ ਲੈਂਦੇ ਆ। ਬੀ ਆਪਾਂ ਨਾ ਟਮਾਟਰਾਂ ਦੇ ਵਿੱਚੋਂ ਕੱਢ ਦਿੰਨੇ ਹੁੰਨੇ ਆਗੇ। ਸਰੋਂ ਦਾ ਤੇਲ ਮੈਂ ਪਹਿਲਾਂ ਹੀ ਪਾ ਕੇ ਰੱਖ ਲਿਆ ਸੀਗਾ ਗੈਸ ਤੇ, ਗਰਮ ਹੋਇਆ ਪਿਆ। ਨੇੜੋਂ ਕਰਕੇ ਵਿਖਾਉਣੀ ਆ ਤੁਹਾਨੂੰ ਕੈਮਰਾ। ਤੇਲ ਆਪਣਾ ਗਰਮ ਹੋਇਆ ਪਿਆ ਪੂਰਾ। ਤੇਲ ਆਪਣਾ ਗਰਮ ਹੋਇਆ ਪਿਆ, ਵਿੱਚ ਆਪਾਂ ਪਾ ਦਿੰਨੇ ਆ ਜੀਰਾ। ਥੋੜ੍ਹੀ ਜਿਹੀ ਆਪਾਂ ਲਸਣ ਘੱਟ ਪਾਉਣੇ ਆ ਹਾਲੇ। ਪਿਆਜ਼ ਪਾ ਦੇਣਾ।
ਅੱਜ ਹੋ ਤਾਂ ਆਪਾਂ ਥੋੜ੍ਹੇ ਜਿਹੇ ਲੇਟ ਹੀ ਗਏ। ਅੱਜ ਮੈਂ ਉਹ ਪਤਾ ਨਹੀਂ ਕਿੱਥੇ ਰੱਖਤਾ ਜਿਹਦੇ ਵਿੱਚ ਆਪਾਂ ਆਟਾ ਗੁੰਨਦੇ ਹੁੰਦੇ ਹਾਂ, ਡੋਂਗਾ ਜਿਹਾ। ਘਰ ਵਰਗੀ ਮੌਜ ਨਹੀਂ ਹੁੰਦੀ ਕਿਤੇ, ਜਿੱਥੇ ਆਪਾਂ ਵਗ ਜਾਂਦੇ ਹਾਂ ਨਾ, ਹੋਰ ਹੀ ਬਿਮਾਰਾਂ ਵਾਂਗੂ ਹੋ ਜਾਂਦੇ ਆ ਜਾ ਕੇ। ਬਾਕੀ ਹਸਪੀਟਲਾਂ ਦੇ ਵਿੱਚ ਤਾਂ ਵੈਸੇ ਹੀ ਹਨਾ ਇਸ ਤਰ੍ਹਾਂ ਹੋ ਜਾਂਦਾ ਗਾ। ਇੱਧਰ ਆਪਾਂ ਗੈਸ ਤੇ ਨਾ ਦੁੱਧ ਰੱਖ ਦਈਏ ਪਹਿਲਾਂ ਗਰਮ ਹੋਣ ਲਈ। ਇੱਧਰ ਆਪਾਂ ਦੁੱਧ ਰੱਖ ਦਿੱਤਾ ਗੈਸ ਤੇ, ਗਰਮ ਹੋ ਜਾਊਗਾ।
ਹਰੇ ਮੂੰਗੇ ਸਾਡੇ ਬੱਚੇ ਘੱਟ ਖਾਂਦੇ ਹੈਗੇ। ਇਹ ਮੂੰਗੀ ਮਸਰੀ ਤਾਂ ਬਹੁਤ ਪਸੰਦ ਕਰਦੇ ਨੇ। ਇੱਕ ਆਪਣੇ ਪਾਣੀ ਬਿਨਾਂ ਬਹੁਤ ਔਖਾ ਅੱਜ। ਫਿਲਟਰ ਤੇ ਪਾਣੀ ਬਿਨਾਂ ਬਹੁਤ ਔਖਾ ਹੈ, ਕਿਉਂਕਿ ਆਪਾਂ ਨੂੰ ਆਦਤ ਬਣ ਜਾਂਦੀ ਹੈ ਨਾ ਪੀਣ ਦੀ। ਬੋਤਲਾਂ ਜਿਹੀਆਂ 'ਚ ਨਾ ਹੋਰ ਹੀ ਲੱਗਦਾ ਪੀਣਾ ਹਨਾ, ਬੋਤਲ ਖੋਲੋ ਤੇ ਪੀਓ। ਕਿੱਥੇ ਆਪਾਂ ਕੈਂਪਰ ਭਰ ਲੈਂਦੇ ਸੀਗੇ ਇੱਕ ਵਾਰ। ਥੋੜਾ ਮਸਾਲਾ ਭੁੱਜ ਜਾਣ ਦੋ, ਆਪਾਂ ਫੇਰ ਪਾਣੀ ਪਾਵਾਂਗੇ। ਘਿਓ ਜਿਹਾ ਛੱਡ ਜਾਂਦਾ ਨਾ, ਜਿਵੇਂ ਆਪਾਂ ਤੇਲ ਪਾਇਆ, ਤੇਲ ਦਾ ਤੜਕਾ ਲਾਇਆ, ਤੇਲ ਜਿਹਾ ਛੱਡ ਜਾਂਦਾ। ਇਧਰ ਆਪਣਾ ਦੁੱਧ ਨੂੰ ਵੀ ਉਬਾਲਾ ਆ ਗਿਆ ਗਾ, ਗੈਸ ਆਪਾਂ ਬੰਦ ਕਰ ਦਿੱਤਾ। ਲਓ ਜੀ, ਰੋਟੀ ਪਾਣੀ ਆਪਾਂ ਸਾਰਾ ਹਨਾ ਛਕ ਲਿਆ ਗਾ, ਭਾਂਡੇ ਭੁੰਡੇ ਮਾਂਜ ਦਿੱਤੇ ਨੇ ਹਨਾ। ਇਧਰੋਂ ਆਪਾਂ ਸਮਾਨ ਸਮੂਨ ਸਾਰਾ ਕੁਝ ਅੰਦਰ ਸਾਂਭਿਆ ਆ, ਕਿਉਂਕਿ ਹੁਣ ਤਰੇਲ ਪੈਣ ਲੱਗ ਗਈ ਆ। ਹੁਣ ਤਰੇਲ ਨਾਲ ਹਨਾ ਗਿੱਲੇ ਹੋ ਜਾਂਦੇ ਆ, ਕੋਈ ਵੀ ਚੀਜ਼ ਜੇ ਬਾਹਰ ਰਹਿ ਜਾਂਦੀ ਆ ਹਨਾ। ਤੇ ਹੁਣ ਆਪਣਾ ਗੇਟ ਢਾ ਦਈਏ। ਤੇ ਇੱਧਰ ਗਲੀ ਦੇ ਵਿੱਚ ਹਨਾ ਦੁੱਧ ਵਾਲੀ ਡੇਅਰੀ ਆਪਣੇ ਨੇੜੇ, ਤੇ ਉੱਥੇ ਦੁੱਧ ਬਾਤ ਪਾਉਂਦੇ ਹੈਗੇ। ਦੁੱਧ ਪਾ ਕੇ ਜਾ ਰਹੇ ਨੇ। ਜਿੰਦੇ ਵਗੈਰਾ ਆਪਾਂ ਲਾ ਦਾਂਗੇ।
ਚਲੋ ਜੀ, ਅੱਜ ਦੀ ਵੀਡੀਓ ਦਾ ਹੁਣ ਆਪਾਂ ਇੱਥੇ ਐਂਡ ਕਰਦੇ ਹਾਂ ਤੇ ਮਿਲਾਂਗੇ ਹੋਰ ਵੀਡੀਓ ਦੇ ਨਾਲ। ਜੇਕਰ ਆਪਣੀ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਹਾਈਪ ਵੀ ਜਰੂਰ ਕਰਿਆ ਕਰੋ। ਅੱਗੇ ਆਪਣੇ ਫਰੈਂਡ ਸਰਕਲ ਦੇ ਵਿੱਚ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਤੇ ਚਲੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ।